ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ। ਅੱਜ ਹਲਕਾ ਕਪੂਰਥਲਾ ਤੋਂ ਲੁਧਿਆਣਾ ਵਿਖੇ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣ ਵਾਸਤੇ ਜਾ ਰਹੇ ਸਾਡੇ ਬਲਾਕ ਪ੍ਰਧਾਨ ਸਾਥੀ, ਸਾਡੇ ਵਲੰਟੀਅਰ ਸਾਥੀ, ਮੇਰੀ ਅਗਵਾਈ ਦੇ ਵਿੱਚ ਜਗਜੀਤ ਸਿੰਘ, ਚੇਅਰਮੈਨ ਮਾਰਕੀਟ ਕਮੇਟੀ ਕਪੂਰਥਲਾ, ਮੇਰੀ ਅਗਵਾਈ ਦੇ ਵਿੱਚ ਤਕਰੀਬਨ 10 ਗੱਡੀਆਂ ਦਾ ਇਹ ਕਾਫਲਾ ਜਿਹੜਾ ਹੈਗਾ ਵਾ, 10 ਤੋਂ 12 ਗੱਡੀਆਂ ਦਾ ਕਾਫਲਾ ਜਿਹੜਾ ਅੱਜ ਸੰਜੀਵ ਅਰੋੜਾ ਦੀ ਜਿੱਤ ਦੀ ਖੁਸ਼ੀ ਨੂੰ ਦੁੱਗਣਾ ਕਰਨ ਦੇ ਵਾਸਤੇ ਅੱਜ ਲੁਧਿਆਣਾ ਵਿਖੇ ਅਸੀਂ ਜਾ ਰਹੇ ਹਾਂ। ਰੋਡ ਸ਼ੋਅ ਦੇ ਵਿੱਚ ਇਹ 10 ਗੱਡੀਆਂ ਹਲਕਾ ਕਪੂਰਥਲਾ ਦੇ ਵਿੱਚੋਂ ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਕਰਨੈਲ ਸਿੰਘ ਘੁੰਮਣ ਜੀ, ਬਲਾਕ ਪ੍ਰਧਾਨ ਪਿਆਰਾ ਸਿੰਘ ਜੀ, ਬਲਾਕ ਪ੍ਰਧਾਨ ਮੁਲਕਰਾਜ ਜੀ, ਸਾਡੇ ਕਿਸਾਨ ਵਿੰਗ ਤੋਂ ਆਗੂ ਲਖਵੀਰ ਸਿੰਘ ਢਪਈ, ਸਾਡੇ ਸਰਪੰਚ ਸਾਹਿਬ ਨਿਰਮਲ ਸਿੰਘ ਜੀ, ਸਾਡੇ ਹੋਰ ਵੀ ਪਾਰਟੀ ਦੇ ਬਹੁਤ ਸਾਰੇ ਵਲੰਟੀਅਰ ਸਾਥੀ, ਸਾਡੇ ਸਰਪੰਚ ਸਾਹਿਬ ਪਹਾੜੀਪੁਰ ਤੋਂ, ਸਾਡੇ ਆਮ ਆਦਮੀ ਪਾਰਟੀ ਦੇ ਆਗੂ ਜਗਤਾਰ ਸਿੰਘ ਜੀ ਪਹਾੜੀਪੁਰ ਤੋਂ, ਸਾਰੇ ਬੰਦੇ ਆਪਣੇ ਨਾਲ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਅੱਜ ਲੁਧਿਆਣਾ ਵਿਖੇ ਰੋਡ ਸ਼ੋਅ ਦੇ ਵਿੱਚ ਪਹੁੰਚ ਰਹੇ ਹਾਂ। ਇਨਕਲਾਬ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਕੇਜਰੀਵਾਲ, ਕੇਜਰੀਵਾਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!